ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅੱਜ ਅਸੀਂ ਹਰਿਮੰਦਰ ਸਾਹਿਬ ਆਏ ਸੀ, ਸਿੰਘ ਨੂੰ ਮਿਲੇ ਆ। ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਪਏ ਨੇ, ਛਕਾਉਂਦੇ ਪਏ ਨੇ ਸੰਗਤਾਂ ਨੂੰ ਤੇ ਵਾਜਬ ਜਿਹਾ ਰੇਟ ਰੱਖਿਆ। ਸਿੰਘ ਸਾਹਿਬ, ਕੀ ਛਕਾਉਂਦੇ ਪਏ ਸੰਗਤਾਂ ਨੂੰ?
ਸੰਗਤਾਂ ਨੂੰ ਜਿਹੜੀ ਖਸਖਾਸ, ਕਾਲੀ ਮਿਰਚ, ਇਲਾਚੀ, ਸੌਂਫ, ਮਗਜ ਤੇ ਇਹ ਜਿਹੜੀਆਂ ਛੇ ਪ੍ਰਕਾਰ ਦੀਆਂ ਡਰਾਈ ਫਰੂਟ ਪਾ ਕੇ ਸ਼ਰਦਾਈ ਜਿਹੜੀ ਤਿਆਰ ਕੀਤੀ ਜਾਂਦੀ ਆ, ਜਿਹੜਾ ਪੁਰਾਤਨ ਸਮੇਂ ਤੋਂ ਆ ਰਹੀ ਆ, ਉਹ ਅਸੀਂ ਛਕਾਉਂਦੇ ਆ ਜੀ ਸੰਗਤ ਨੂੰ, ਠੀਕ ਆ। ਤੇ ਆਪਾਂ ਗੱਲ ਕਰਦੇ ਵਧੀਆ ਖਾਓ, ਵਧੀਆ ਪੀਓ, ਫਿਰ ਸਵਾਲ ਉੱਥੇ ਆਉਂਦਾ ਖਵਾਊਗਾ ਕੌਣ? ਫਿਰ ਸਿੰਘਾਂ ਨੇ ਖਵਾਉਣਾ ਵਾ। ਤੇ ਸੋ ਤੁਹਾਡੇ ਲਈ ਵਧੀਆ ਪੀਣ ਨੂੰ ਅਸੀਂ ਗੋਲਡਨ ਗੇਟ ਤੇ ਜ਼ਰੂਰ ਸ਼ਰਦਾਈ ਦਾ ਪਹਿਰਾ ਆ, ਜ਼ਰੂਰ ਦਰਸ਼ਨ ਦੇਣੇ।
ਗੋਲਡਨ ਗੇਟ ਤੇ ਵਾਹਿਗੁਰੂ ਜੀ, ਹਰਿਮੰਦਰ ਸਾਹਿਬ ਜਦੋਂ ਵੀ ਆਓ ਅੰਮ੍ਰਿਤਸਰ ਗੋਲਡਨ ਗੇਟ ਦੇ ਕੋਲ ਇਹਨਾਂ ਸਿੰਘ ਨੇ ਸ਼ਰਦਾਈ ਦਾ ਲੰਗਰ ਲਗਾਇਆ ਹੋਇਆ ਹੈ ਤੇ ਰੇਟ ਵੀ ਵਾਜਬ ਜਿਹਾ ਹੀ ਹੈ, 20-30 ਰੁਪਏ ਰੇਟ ਹੈ, ਬਹੁਤਾ ਜ਼ਿਆਦਾ ਰੇਟ ਨਹੀਂ ਹੈਗਾ ਗਲਾਸ ਦਾ। ਤੇ ਜ਼ਰੂਰ ਛਕੋ। ਆਹ ਦੇਖੋ ਗੋਲਡਨ ਗੇਟ ਕੋਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ